ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਜੀ ਸਰਦੀਆਂ ਦੀ ਸਪੈਸ਼ਲ ਦਾਲ, ਸਾਬਤ ਮਸਰਾਂ ਦੀ ਦਾਲ ਇੱਥੇ ਆਪਾਂ ਬਣਾ ਕੇ ਕਰਾਂਗੇ ਜੀ ਤਿਆਰ। ਇਹ ਦਾਲ ਸਰਦੀਆਂ ਦੇ ਵਿੱਚ ਆਪਾਂ ਸਾਰਿਆਂ ਨੂੰ ਖਾਣੀ ਚਾਹੀਦੀ ਹੈ, ਬਹੁਤ ਹੀ ਜ਼ਿਆਦਾ ਹੈਲਦੀ ਦਾਲ ਹੁੰਦੀ ਹੈ ਇਹ। ਵੈਸੇ ਵੀ ਦਾਲਾਂ ਦੇਖੋ ਪ੍ਰੋਟੀਨ ਦਾ ਸਰੋਤ ਹੁੰਦੀਆਂ ਨੇ, ਆਪਾਂ ਨੂੰ ਖਾਣੀਆਂ ਚਾਹੀਦੀਆਂ ਏ, ਪਰ ਇਹ ਦਾਲ ਗਰਮ ਤਾਸੀਰ ਵਾਲੀ ਹੁੰਦੀ ਹੈ, ਸਰਦੀਆਂ ਵਿੱਚ ਬਹੁਤ ਹੀ ਜ਼ਿਆਦਾ ਆਪਾਂ ਨੂੰ ਖਾਣੀ ਜ਼ਰੂਰੀ ਹੁੰਦੀ ਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੈ, ਜੇਕਰ ਚੈਨਲ ਤੇ ਆਏ ਹੋ ਪਹਿਲੀ ਵਾਰੀ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ, ਛੋਟੀ ਜਿਹੀ ਵੀਡੀਓ ਹੁੰਦੀ ਹੈ ਜੀ। ਇੱਥੇ ਆਪਾਂ ਇੱਕ ਡੋਂਗੇ 'ਚ ਦਾਲ ਨੂੰ ਕੱਢ ਲਵਾਂਗੇ ਤੇ ਤਿੰਨ ਚਾਰ ਪਾਣੀਆਂ ਦੇ ਵਿੱਚ ਚੰਗੀ ਤਰ੍ਹਾਂ ਧੋ ਲਵਾਂਗੇ। ਇੱਥੇ ਨਾ ਆਪਾਂ ਵੱਡੀ ਕੌਲੀ ਦੇਖੋ ਦਾਲ ਦੀ ਲਈ ਆ, ਤੇ ਤੁਸੀਂ ਆਪਣੇ ਪਰਿਵਾਰ ਦੇ ਹਿਸਾਬ ਨਾਲ ਜਿੰਨੀ ਦਾਲ ਬਣਾਉਣੀ ਆ ਉਨੀ ਲੈ ਸਕਦੇ ਹੋ। ਤੇ ਨਾ ਦਾਲ ਨੂੰ ਇੱਕ ਵਾਰੀ ਚੁਗ ਜ਼ਰੂਰ ਲਿਓ, ਕਿਉਂਕਿ ਕਈ ਵਾਰੀ ਕੰਕਰ ਵਗੈਰਾ ਹੁੰਦਾ ਏ, ਦਾਲ ਚੁਗਣੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦੀ ਆ। ਦੇਖੋ ਦਾਲ ਆਪਾਂ ਨੇ ਕਈ ਪਾਣੀਆਂ ਦੇ ਵਿੱਚ ਧੋ ਲਈ ਹੈ, ਦਾਲ ਨੂੰ ਚੰਗੀ ਤਰ੍ਹਾਂ ਧੋਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਦਾਲ ਧੋਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਜੀ ਪਾਣੀ। ਦਾਲ ਨੂੰ ਭਿਉਂ ਕੇ ਰੱਖਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਇੱਥੇ ਇੱਥੇ ਆਪਾਂ ਦਾਲ ਨੂੰ ਇੱਕ ਘੰਟੇ ਦੇ ਲਈ ਭਿਉਂ ਕੇ ਰੱਖ ਦੇਵਾਂਗੇ। ਇੱਥੇ ਇੱਕ ਘੰਟਾ ਹੋ ਗਿਆ ਹੈ ਦਾਲ ਨੂੰ ਭਿਉਂ ਕੇ ਰੱਖੇ ਹੋਏ, ਤੇ ਇਹ ਜਿਹੜਾ ਪਾਣੀ ਹੈ ਇਹਦੇ ਵਿੱਚ ਹੁਣ ਇਹਨੂੰ ਆਪਾਂ ਕੱਢ ਦੇਵਾਂਗੇ। ਦਾਲ ਚੋਂ ਆਪਾਂ ਪਾਣੀ ਕੱਢ ਦਿੱਤਾ ਹੈ ਜੀ ਸਾਰਾ, ਤੇ ਹੁਣ ਦਾਲ ਆਪਾਂ ਕੁੱਕਰ ਵਿੱਚ ਪਾ ਦੇਵਾਂਗੇ। ਇੱਥੇ ਦਾਲ ਆਪਾਂ ਕੁੱਕਰ ਵਿੱਚ ਪਾ ਲਈ ਆ, ਤੇ ਨਾ ਜਿੰਨੀ ਦਾਲ ਸੀਗੀ ਉਹ ਤੋਂ ਚਾਰ ਗੁਣਾ ਆਪਾਂ ਪਾਣੀ ਪਾਵਾਂਗੇ। ਇੱਥੇ ਆਪਾਂ ਨੇ ਚਾਰ ਗੁਣਾ ਵੱਧ ਪਾਣੀ ਪਾ ਲਿਆ ਏ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਛੋਟੀ ਚਮਚ ਹਲਦੀ ਪਾਊਡਰ, ਸਵਾਦ ਅਨੁਸਾਰ ਪਾਵਾਂਗੇ ਇਹਦੇ ਵਿੱਚ ਆਪਾਂ ਨਮਕ। ਇੱਥੇ ਇੱਕ ਚਮਚ ਪਾਵਾਂਗੇ ਜੀ ਆਪਾਂ ਦੇਸੀ ਘਿਓ, ਤੇ ਕੁੱਕਰ ਦਾ ਢੱਕਣ ਬੰਦ ਕਰਕੇ ਆਪਾਂ ਦੋ ਜਾਂ ਤਿੰਨ ਵਿਸਲਾਂ ਲਗਵਾਵਾਂਗੇ। ਇੱਥੇ ਆਪਾਂ ਕੁੱਕਰ ਰੱਖ ਲਿਆ ਜੀ ਗੈਸ ਉੱਤੇ, ਤੇ ਦੋ ਤਿੰਨ ਵਿਸਲਾਂ ਲੱਗਣ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ। ਤਿੰਨ ਵਿਸਲਾਂ ਲੱਗਣ ਤੋਂ ਬਾਅਦ ਕੁੱਕਰ ਦਾ ਢੱਕਣ ਖੋਲ੍ਹ ਲਿਆ ਏ ਤੇ ਆਪਾਂ ਦਾਲ ਚੈੱਕ ਕਰ ਲੈਂਦੇ ਹਾਂ। ਦਾਲ ਤੁਸੀਂ ਦੇਖ ਸਕਦੇ ਹੋ ਆਪਣੀ ਬਣ ਚੁੱਕੀ ਹੈ, ਤੇ ਹੁਣ ਲਗਾਵਾਂਗੇ ਆਪਾਂ ਦਾਲ ਨੂੰ ਤੜਕਾ। ਤੜਕਾ ਲਗਾਉਣ ਦੇ ਲਈ ਆਪਾਂ ਪੈਨ ਰੱਖ ਲਿਆ ਜੀ ਗੈਸ ਉੱਤੇ, ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਕੜਛੀ ਸਰ੍ਹੋਂ ਦਾ ਤੇਲ। ਇੱਧਰ ਤੇਲ ਹੋ ਚੁੱਕਿਆ ਚੰਗੀ ਤਰ੍ਹਾਂ ਦੇ ਨਾਲ ਗਰਮ, ਇਹਦੇ ਵਿੱਚ ਪਾਵਾਂਗੇ ਆਪਾਂ ਥੋੜ੍ਹੀ ਜਿਹੀ ਹਿੰਗ ਤੇ ਥੋੜ੍ਹਾ ਜਿਹਾ ਜੀਰਾ। ਜੀਰਾ ਨਾਲ ਹੀ ਚਟਕ ਗਿਆ ਏ। ਦੇਖੋ ਹਿੰਗ ਸਰਦੀਆਂ 'ਚ ਪਾ ਲਿਆ ਕਰੋ, ਬੈਵਾਦੀ ਤੋਂ ਚੰਗੀ ਰਹਿੰਦੀ ਆ। ਤੇ ਇਹਦੇ ਵਿੱਚ ਨਾ ਆਪਾਂ ਇੱਧਰ ਅਦਰਕ ਔਰ ਲਸਣ ਬਰੀਕ ਕੱਟਿਆ ਹੋਇਆ ਇਹ ਪਾ ਦੇਵਾਂਗੇ, ਤੇ ਚੰਗੀ ਤਰ੍ਹਾਂ ਦੇ ਨਾਲ ਇਹਨੂੰ ਆਪਾਂ ਭੁੰਨ ਲਵਾਂਗੇ। ਮਤਲਬ ਜ਼ਿਆਦਾ ਇਹਨੂੰ ਡਾਰਕ ਨਹੀਂ ਕਰਨਾ, ਲਾਈਟ ਗੋਲਡਨ ਜਿਹਾ ਕਰਾਂਗੇ।
ਇੱਧਰ ਆਪਣਾ ਅਦਰਕ ਔਰ ਲਸਣ ਹਲਕਾ ਜਿਹਾ ਫਰਾਈ ਹੋ ਗਿਆ ਏ, ਜ਼ਿਆਦਾ ਡਾਰਕ ਆਪਾਂ ਨਹੀਂ ਕਰਨਾ ਸੀ। ਤੇ ਨਾ ਇਹਦੇ ਵਿੱਚ ਆਪਾਂ ਪਿਆਜ਼ ਪਾ ਦਾਂਗੇ। ਦੋ ਪਿਆਜ਼ ਮੈਂ ਇੱਦਾਂ ਕੱਟ ਲਏ ਸੀ, ਧੋ ਲਿਆ ਸੀ ਇਹਨਾਂ ਨੂੰ, ਇਹ ਆਪਾਂ ਇਹਦੇ ਵਿੱਚ ਪਾ ਦਾਂਗੇ ਤੇ ਪਿਆਜ਼ਾਂ ਨੂੰ ਵੀ ਆਪਾਂ ਭੁੰਨ ਲਵਾਂਗੇ। ਦੇਖੋ ਇੱਧਰ ਲਾਈਟ ਗੋਲਡਨ ਜੇ ਆਪਣੇ ਪਿਆਜ਼ ਵੀ ਭੁੱਜ ਗਏ ਆ ਤੇ ਇਹਦੇ ਵਿੱਚ ਪਾ ਦਾਂਗੇ ਹੁਣ ਆਪਾਂ ਸਵਾਦ ਅਨੁਸਾਰ ਹਰੀਆਂ ਮਿਰਚਾਂ। ਤੁਸੀਂ ਆਪਣੇ ਟੇਸਟ ਅਕੋਰਡਿੰਗ ਲੈ ਲੈਣੀਆਂ ਨੇ, ਜਿੰਨੀਆਂ ਕੁ ਤੁਹਾਡੇ ਘਰੇ ਖਾਂਦੇ ਆ। ਤੇ ਇਹਨਾਂ ਨੂੰ ਵੀ ਹੁਣ ਆਪਾਂ ਭੁੰਨ ਲਵਾਂਗੇ। ਮਿਰਚਾਂ ਪਾਉਣ ਤੋਂ ਬਾਅਦ ਆਪਾਂ ਮਸਾਲੇ ਨੂੰ ਦੋ ਮਿੰਟ ਹੋਰ ਭੁੰਨ ਲਿਆ ਹੈ ਤੇ ਇਹਦੇ ਵਿੱਚ ਪਾ ਦਾਂਗੇ ਆਪਾਂ ਇੱਕ ਬਰੀਕ ਕੱਟਿਆ ਹੋਇਆ ਟਮਾਟਰ। ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਦੇ ਨਾਲ ਪਕਾ ਲਵਾਂਗੇ ਟਮਾਟਰ ਨੂੰ। ਦੇਖੋ ਟਮਾਟਰ ਚੰਗੀ ਤਰ੍ਹਾਂ ਦੇ ਨਾਲ ਹੋ ਚੁੱਕੇ ਆ ਸੌਫਟ ਤੇ ਇਹਦੇ ਵਿੱਚ ਨਾ ਥੋੜੀ ਜਿਹੀ ਆਪਾਂ ਪਾ ਲਵਾਂਗੇ ਕਸ਼ਮੀਰੀ ਲਾਲ ਮਿਰਚ ਪਾਊਡਰ। ਇਹ ਪੂਰੀ ਤਰ੍ਹਾਂ ਦੇ ਨਾਲ ਆਪਸ਼ਨਲ ਹੈ, ਅਗਰ ਤੁਹਾਡੇ ਕੋਲ ਹੈ ਤਾਂ ਪਾ ਲਿਓ, ਨਹੀਂ ਤਾਂ ਇਹਦੇ ਬਿਨਾਂ ਸਰ ਜਾਵੇਗਾ। ਤੇ ਇਹਨੂੰ ਆਪਾਂ ਤੀਹ ਕੁ ਸਕਿੰਟ ਦੇ ਲਈ ਇੱਦਾਂ ਝੱਸ ਲਵਾਂਗੇ। ਦੇਖੋ ਆਪਾਂ ਤੀਹ ਕੁ ਸਕਿੰਟ ਨਾ ਬਸ ਇਹਨੂੰ ਮਿਰਚਾਂ ਨੂੰ ਨਾਲ ਇਹਦੇ ਇੱਕ ਇੱਦਾਂ ਹੀ ਝੱਸਿਆ ਏ ਤੇ ਹੁਣ ਆਪਾਂ ਦਾਲ 'ਚ ਤੜਕਾ ਪਾ ਦੇਵਾਂਗੇ। ਇਹ ਤੜਕਾ ਆਪਾਂ ਦਾਲ ਵਿੱਚ ਪਾ ਦੇਵਾਂਗੇ ਜੀ। ਤੇ ਇਸੀ ਫਰਾਈਂਗ ਪੈਨ ਦੇ ਵਿੱਚ ਥੋੜ੍ਹੀ ਜਿਹੀ ਦਾਲ ਪਾ ਕੇ ਇਹਨੂੰ ਆਪਾਂ ਇੱਦਾਂ ਕਚੱਲ ਕੇ ਪਾ ਦੇਵਾਂਗੇ ਸਾਫ਼ ਜਿਹਾ ਕਰਕੇ। ਤੇ ਦਾਲ ਆਪਾਂ ਕੁੱਕਰ ਵਿੱਚ ਕਚੱਲ ਕੇ ਪਾ ਦਿੱਤੀ ਹੈ ਤੇ ਨਾ ਹੁਣ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਦੇ ਨਾਲ ਕਰ ਲਵਾਂਗੇ ਮਿਕਸ। ਇੱਥੇ ਆਪਾਂ ਨੇ ਮਸਾਲੇ ਦੇ ਨਾਲ ਦਾਲ ਚੰਗੀ ਤਰ੍ਹਾਂ ਮਿਕਸ ਕਰ ਲਈ ਹੈ ਤੇ ਗੈਸ ਉੱਤੇ ਕੁੱਕਰ ਰੱਖ ਦਿੱਤਾ ਹੈ। ਤੇ ਕੁੱਕਰ ਆਪਾਂ ਗੈਸ ਉੱਤੇ ਰੱਖ ਲਿਆ ਹੈ ਜੀ ਤੇ ਆਪਾਂ ਦਾਲ ਨੂੰ ਪੰਜ ਛੇ ਮਿੰਟ ਮੀਡੀਅਮ ਜਿਹੇ ਸੇਕ ਦੇ ਉੱਤੇ ਪਕਾਵਾਂਗੇ। ਦੇਖੋ ਪੰਜ ਛੇ ਮਿੰਟ ਆਪਾਂ ਨੇ ਪਕਾ ਲਿਆ ਇਹ ਦਾਲ ਨੂੰ, ਤੁਸੀਂ ਦੇਖ ਸਕਦੇ ਹੋ ਉਬਾਲ ਜਿਹਾ ਆਉਣ ਲੱਗ ਗਿਆ ਏ, ਮਸਾਲਾ ਵੀ ਦਾਲ ਦੇ ਵਿੱਚ ਚੰਗੀ ਤਰ੍ਹਾਂ ਦੇ ਨਾਲ ਮਿਕਸ ਹੋ ਗਿਆ ਏ। ਤੇ ਇਹਦੇ ਵਿੱਚ ਪਾ ਦਾਂਗੇ ਹੁਣ ਆਪਾਂ ਹਰਾ ਧਨੀਆ। ਤੁਸੀਂ ਪਾਣੀ ਦੇਖ ਸਕਦੇ ਹੋ ਬਿਲਕੁਲ ਸਹੀ ਸੀਗਾ, ਇੰਨਾ ਹੀ ਤੁਸੀਂ ਪਾਣੀ ਪਾਇਓ, ਚਾਰ ਗੁਣਾ ਵੱਧ ਹੀ ਇਹ ਦਾਲ ਦੇ ਵਿੱਚ ਪਾਣੀ ਪੈਂਦਾ ਏ। ਤੇ ਤੁਸੀਂ ਦੇਖ ਸਕਦੇ ਹੋ ਬਿਲਕੁਲ ਪਰਫੈਕਟ ਦਾਲ ਬਣ ਕੇ ਤਿਆਰ ਹੋਈ ਆ। ਇਹਦੇ ਵਿੱਚ ਹੁਣ ਪਾ ਦੇਵਾਂਗੇ ਆਪਾਂ ਬਰੀਕ ਕੱਟਿਆ ਹੋਇਆ ਹਰਾ ਧਨੀਆ ਤੇ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਆਪਾਂ ਮਿਲਾ ਦੇਵਾਂਗੇ। ਧਨੀਆ ਮਿਲਾਉਣ ਤੋਂ ਬਾਅਦ ਇੱਥੇ ਆਪਾਂ ਨੇ ਗੈਸ ਬੰਦ ਕਰ ਦਿੱਤਾ ਸੀ। ਤੁਸੀਂ ਦੇਖ ਸਕਦੇ ਹੋ ਦਾਲ ਆਪਣੀ ਚੰਗੀ ਤਰ੍ਹਾਂ ਦੇ ਨਾਲ ਬਣ ਕੇ ਤਿਆਰ ਆ, ਕਿੰਨੀ ਵਧੀਆ ਦਾਲ ਬਣ ਕੇ ਤਿਆਰ ਹੋਈ ਆ। ਤੁਸੀਂ ਇਸ ਦਾਲ ਨੂੰ ਚਾਵਲਾਂ ਦੇ ਨਾਲ, ਮੱਕੀ ਦੀ ਰੋਟੀ ਦੇ ਨਾਲ, ਕਣਕ ਦੀ ਰੋਟੀ ਦੇ ਨਾਲ, ਜਿਹਦੇ ਨਾਲ ਤੁਹਾਡਾ ਦਿਲ ਕਰੇ ਤੁਸੀਂ ਖਾ ਸਕਦੇ ਹੋ। ਪਰ ਜੇ ਤੁਸੀਂ ਕੜਕਦੀ ਸਰਦੀ ਦੇ ਵਿੱਚ ਇਸ ਦਾਲ ਨੂੰ ਬਾਜਰੇ ਦੀ ਰੋਟੀ ਦੇ ਨਾਲ ਖਾਓ ਤਾਂ ਹੋਰ ਵੀ ਵਧੀਆ ਗੱਲ ਹੈ। ਬਹੁਤ ਹੀ ਵਧੀਆ ਇਹ ਦਾਲ ਜਿਹੜੀ ਹੈ ਬਣ ਕੇ ਤਿਆਰ ਹੋਈ ਹੈ। ਤੁਸੀਂ ਇਸ ਤਰੀਕੇ ਦੇ ਨਾਲ ਇੱਕ ਵਾਰ ਦਾਲ ਜ਼ਰੂਰ ਬਣਾ ਕੇ ਦੇਖਣਾ ਜੀ। ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ।
ਮਿਲਾਂਗੇ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।